15 ਦਸੰਬਰ ਦਿਨ ਸੋਮਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਰੈਜ਼ਿਸਟੈਂਸ ਨੇ, ਜਿਨ੍ਹਾਂ ਦੇ ਹਿਸਾਬ ਦੇ ਨਾਲ ਆਪਾਂ ਆਪਣੀ ਟ੍ਰੇਡ ਕਰ ਸਕਦੇ ਹਾਂ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਹਦੇ ਨਾਲ ਨਾਲ ਅੱਜ ਸ਼ੁੱਕਰਵਾਰ ਆ, ਵੀਕਲੀ ਕੈਂਡਲ ਕਲੋਜ਼ ਹੋਇਆ। ਸੋ ਵੀਕਲੀ ਕੈਂਡਲ ਕੀ ਬਣਿਆ ਤੇ ਉਹਦੇ ਮੁਤਾਬਕ ਅਗਲੇ ਹਫਤੇ ਯਾਨੀ ਕਿ 15 ਦਸੰਬਰ ਤੋਂ ਜਿਹੜਾ ਹਫਤਾ ਸ਼ੁਰੂ ਹੋਣ ਵਾਲਾ ਆ, ਉਸ ਹਫਤੇ ਦੇ ਵਿੱਚ ਨਿਫਟੀ ਦੇ ਵਿੱਚ ਕੀ ਹੋ ਸਕਦਾ ਹੈ, ਕੀ ਨਿਫਟੀ ਉੱਤੇ ਜਾ ਸਕਦੀ ਹੈ ਜਾਂ ਫਿਰ ਥੱਲੇ ਆ ਸਕਦੀ ਹੈ ਜਾਂ ਫਿਰ ਸਾਈਡਵੇਜ਼ ਰਹਿ ਸਕਦੀ ਹੈ। ਸੋ ਉਹ ਵੀ ਆਪਾਂ ਸਮਝਾਂਗੇ। ਵੀਕਲੀ ਟਾਈਮ ਫਰੇਮ ਐਨਾਲਿਸਿਸ ਵੀ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਦੇਖੋ ਗੱਲ ਕਰਾਂਗੇ ਹਮੇਸ਼ਾ ਦੀ ਤਰ੍ਹਾਂ, ਜਿਹੜਾ ਦੇਖੋ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲਾਨਸ ਦੱਸੇ ਸੀ, ਉਹਨਾਂ ਦੇ ਮੁਤਾਬਕ ਟ੍ਰੇਡ ਬਣੀ ਆ ਜਾਂ ਫਿਰ ਨਹੀਂ ਬਣੀ, ਉਹਦੇ ਬਾਰੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ। ਸੋ ਦੇਖੋ, ਸਭ ਤੋਂ ਪਹਿਲਾਂ ਆਪਣਾ ਪਲਾਨ ਸੀ 25851। 25851 ਤੇ ਜੇ ਕੋਈ 15 ਮਿੰਟ ਦਾ ਹੈਮਰ ਜਾਂ ਫਿਰ 5 ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ, ਫਿਰ ਉੱਤੇ ਵਾਲੀ ਸਾਈਡ ਨੂੰ ਮੂਵ ਆ ਸਕਦਾ ਸੀ। ਇਹ ਪਹਿਲਾ ਪਲਾਨ ਸੀ, ਨਹੀਂ ਬਣਿਆ। ਦੂਜਾ ਪਲਾਨ ਆਪਣਾ ਸੀ ਕਿ 25997 ਦੇ ਕੋਲ ਜੇ ਜਾ ਕੇ ਕੋਈ 15 ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਕੋਈ 5 ਮਿੰਟ ਦਾ ਐਮ ਪੈਟਰਨ ਬਣਦਾ, ਫਿਰ ਨਿਫਟੀ ਥੱਲੇ ਆ ਸਕਦੀ। ਇਹ ਵੀ ਪਲਾਨ ਆਪਣਾ ਨਹੀਂ ਬਣਿਆ। ਤੀਜਾ ਪਲਾਨ ਆਪਣਾ ਇਹ ਸੀ ਕਿ 26100 ਦੇ ਕੋਲ ਜਾ ਕੇ ਜੇ ਕੋਈ 15 ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਦਾ ਕੋਈ ਐਮ ਪੈਟਰਨ ਬਣਦਾ, ਫਿਰ ਨਿਫਟੀ ਥੱਲੇ ਆ ਸਕਦੀ। ਇਹ ਵੀ ਪਲਾਨ ਨਹੀਂ ਬਣਿਆ। ਸੋ ਤਿੰਨੇ ਪਲਾਨ ਦੇਖੋ ਨਹੀਂ ਬਣੇ। ਤੇ WhatsApp channel ਤੇ ਜਦੋਂ ਗੈਪ ਅਪ ਓਪਨਿੰਗ ਹੋਈ ਸੀ, ਉਸ ਤੋਂ ਬਾਅਦ ਆਪਾਂ ਇਹ ਦੱਸਿਆ ਸੀ ਤੁਹਾਨੂੰ ਕਿ ਆਹ ਜਿਹੜਾ ਹਾਈ ਆ, ਜੇ ਇਸ ਤੋਂ ਉੱਤੇ ਜਾਊਗੀ ਅਪ ਟ੍ਰੈਂਡ ਆ, ਤੇ ਆਹ ਜਿਹੜਾ ਲੋ ਆ ਜੇ ਇਸ ਤੋਂ ਥੱਲੇ ਆਊਗੀ ਫਿਰ ਡਾਊਨ ਟ੍ਰੈਂਡ ਹੈ। ਸੋ ਇਸ ਤੋਂ ਥੱਲੇ ਆ ਗਈ, ਡਾਊਨ ਟ੍ਰੈਂਡ ਕੀਤਾ ਇਹਨੇ ਇੱਕ ਵਾਰ, ਡਾਊਨ ਟ੍ਰੈਂਡ ਹੋ ਗਿਆ। ਪਰ ਡਾਊਨ ਟ੍ਰੈਂਡ ਤੋਂ ਬਾਅਦ ਆਪਾਂ ਨੂੰ ਚਾਹੀਦਾ ਸੀ ਕੋਈ ਡਾਊਨ ਟ੍ਰੈਂਡ ਵਾਸਤੇ ਕੋਈ ਕੈਂਡਲਸਟਿਕ ਪੈਟਰਨ, ਕੋਈ ਸ਼ੂਟਿੰਗ ਸਟਾਰ ਜਾਂ ਫਿਰ ਕੋਈ ਆਪਣਾ ਹੈਂਗਿੰਗ ਮੈਨ ਜਾਂ ਫਿਰ ਕੋਈ ਆਪਣਾ 5 ਮਿੰਟ ਦਾ ਕੋਈ ਐਮ ਪੈਟਰਨ ਥੱਲੇ ਵਾਸਤੇ ਬਣਦਾ। ਸੋ ਫਿਰ ਆਪਾਂ ਇਹਦੇ ਵਿੱਚ ਟ੍ਰੇਡ ਕਰ ਸਕਦੇ ਸੀ, ਪਰ ਇਦਾਂ ਦਾ ਕੋਈ ਪੈਟਰਨ ਨਹੀਂ ਬਣਿਆ। ਸੋ ਇਸ ਕਰਕੇ ਥੱਲੇ ਵਾਸਤੇ ਕੋਈ ਟ੍ਰੇਡ ਨਹੀਂ ਬਣੀ। ਸੋ ਮੈਂ ਇੱਕ ਟ੍ਰੇਡ ਕੀਤੀ ਹੈ। ਜਦੋਂ ਦੇਖੋ ਨਿਫਟੀ ਇੱਥੇ ਥੱਲੇ ਆਈ, ਇਸ ਲੋ ਨੂੰ ਬ੍ਰੇਕ ਕਰਕੇ ਥੱਲੇ ਆਈ ਆ। ਸੋ ਥੱਲੇ ਜਦੋਂ ਆਈ ਹੈ ਤੇ ਇਸ ਕੈਂਡਲ ਦੇ ਵਿੱਚ ਆ ਜਿਹੜੀ ਇਹਨੇ ਥੱਲੇ ਵਿਕ ਛੱਡੀ ਆ, ਸੋ ਇੱਥੋਂ ਕਲੀਅਰ ਹੋ ਗਿਆ ਕਿ ਇੱਥੋਂ ਬਾਇੰਗ ਆਉਣ ਡਈ ਥੱਲਿਓਂ। ਕਿਉਂ? ਕਿਉਂਕਿ ਦੇਖੋ 25905 ਜਿਹੜਾ ਕਿ ਦੇਖੋ ਪਹਿਲਾਂ ਸੀ ਸਪੋਰਟ, ਜਦੋਂ ਨਿਫਟੀ ਥੱਲੇ ਚੱਲ ਗਈ ਬਣ ਗਿਆ ਇਹ ਰੈਜ਼ਿਸਟੈਂਸ, ਤੇ ਜਦੋਂ ਦੁਬਾਰਾ ਉੱਤੇ ਆ ਗਈ ਫਿਰ ਸਪੋਰਟ ਬਣ ਗਿਆ ਬਹੁਤ ਮਜ਼ਬੂਤ, ਕਿਉਂਕਿ ਦੇਖੋ ਬਹੁਤ ਵਾਰ ਇਹਨੂੰ ਟੱਚ ਕੀਤਾ ਹੈ। ਸੋ ਇਸੇ ਲੈਵਲ ਤੋਂ ਦੂਰ ਤੋਂ ਹੀ, ਕਿਉਂਕਿ ਤਗੜਾ ਲੈਵਲ ਹੈ, ਇਸੇ ਕਰਕੇ ਦੂਰ ਤੋਂ ਹੀ ਬਾਇੰਗ ਆਉਣੀ ਸ਼ੁਰੂ ਹੋ ਗਈ।
ਸੋ ਆ ਜਿਹੜੀ ਬਾਇੰਗ ਆਈ ਇਸ ਕੈਂਡਲ ਦੇ ਵਿੱਚ, ਥੱਲੇ ਜਿਹੜੀ ਇਹਨੇ ਵਿਕ ਛੱਡੀ, ਇੱਥੋਂ ਕਲੀਅਰ ਹੋ ਗਿਆ ਕਿ ਨਿਫਟੀ ਦੇ ਥੱਲੇ ਜਾਣ ਦੀ ਜਿਹੜੀ ਸੰਭਾਵਨਾ ਉਹ ਘੱਟ ਹੈ, ਉੱਤੇ ਜਾ ਸਕਦੀ ਹੈ। Then ਉਸ ਤੋਂ ਬਾਅਦ ਇੱਕ ਆ ਜਿਹੜਾ ਕੈਂਡਲ ਬਣਦਾ ਹੈ 15 ਮਿੰਟ ਦਾ ਜਿਹੜਾ ਹਰਾ ਹੈ, ਇਹ ਵੀ ਇਨਵਰਟਡ ਹੈਮਰ ਹੀ ਆ। ਸੋ ਇੱਥੇ ਮੈਂ ਪਹਿਲਾਂ ਵੇਟ ਕਰਨ ਡਿਆ ਸੀ ਕਿ ਜੇ ਇਹਦਾ ਹਾਈ ਬ੍ਰੇਕ ਕਰੇ ਅਗਲਾ ਕੈਂਡਲ, ਪਰ ਅਗਲਾ ਕੈਂਡਲ ਨੇ ਇਹਦਾ ਹਾਈ ਨਹੀਂ ਬ੍ਰੇਕ ਕੀਤਾ, ਤਾਂ ਲੋ ਬ੍ਰੇਕ ਕੀਤਾ ਤੇ ਫਿਰ ਇਨਵਰਟਡ ਹੈਮਰ ਬਣ ਗਿਆ। ਹੁਣ ਜਦੋਂ ਦੇਖੋ ਫਿਰ ਇਨਵਰਟਡ ਹੈਮਰ ਬਣਿਆ ਤੇ ਫਿਰ ਜਦੋਂ ਇਹਦਾ ਹਾਈ ਬ੍ਰੇਕ ਹੋਇਆ, ਫਿਰ ਆਪਾਂ ਇਹਦੇ ਲੋ ਤੇ ਲਾ ਕੇ ਸਟਾਪ ਲਾਸ ਐਂਟਰੀ ਕਰ ਲਈ ਤੇ ਆਪਣਾ ਟਾਰਗੇਟ ਇੱਥੋਂ ਤੱਕ ਸੀ। ਤੇ ਪਰ ਆਪਾਂ ਨੂੰ ਇਹਦੇ ਵਿੱਚ ਥੋੜਾ ਜਿਹਾ ਪਹਿਲੋਂ ਨਿਕਲਣਾ ਪਿਆ। ਕਿਉਂ ਪਹਿਲੋਂ ਨਿਕਲਣਾ ਪਿਆ? ਉਹਦਾ ਰੀਜ਼ਨ ਇਹ ਸੀ ਕਿ ਮਲਟੀ ਟਾਈਮ ਫਰੇਮ, ਯਾਨੀ ਕਿ 1 ਘੰਟਾ ਤੇ 30 ਮਿੰਟ ਦੇ ਟਾਈਮ ਫਰੇਮ ਤੇ ਸ਼ੂਟਿੰਗ ਸਟਾਰ ਬਣ ਡਿਆ ਸੀ। ਸੋ ਇਸ ਕਰਕੇ ਆਪਾਂ ਇਹਦੇ ਵਿੱਚੋਂ ਪਹਿਲਾਂ ਐਗਜ਼ਿਟ ਕਰਤਾ, ਜਿਹੜਾ ਕਿ ਆਪਾਂ ਵੀਡੀਓ ਦੇ ਵਿੱਚ ਵੀ ਦੱਸਿਆ, ਇੰਸਟਾਗ੍ਰਾਮ ਤੇ ਵੀ ਪਾਈ ਹੈ ਤੇ YouTube ਤੇ ਵੀ ਸ਼ਾਰਟ ਵੀਡੀਓ ਪਾਈ ਹੈ। ਹੁਣ ਦੇਖੋ ਆਹ ਜਿਹੜੀ ਟ੍ਰੇਡ ਕੀਤੀ ਹੈ ਨਾ, ਇਹ ਕਿਉਂ ਕੀਤੀ, ਇਹਦੇ ਬਾਰੇ ਆਪਾਂ ਦੱਸਿਆ ਸੀ WhatsApp ਤੇ, WhatsApp channel ਤੇ, Instagram channel ਤੇ। ਆਹ ਜਿਹੜਾ ਕੈਂਡਲ ਹੈ ਨਾ ਇਨਵਰਟਡ ਹੈਮਰ, ਇਹਦਾ ਟਾਈਮ ਦੇਖੋ 10:45, ਯਾਨੀ ਕਿ 11 ਵਜੇ ਕੈਂਡਲ ਖਤਮ ਹੋਇਆ, ਠੀਕ ਹੈ। ਤੇ 11 ਵਜੇ 5 ਮਿੰਟ ਦੇ ਟਾਈਮ ਫਰੇਮ ਤੇ ਜਿਹੜਾ ਕੈਂਡਲ ਬਣ ਡਿਆ ਸੀ, 5 ਮਿੰਟ ਦੇ ਟਾਈਮ ਫਰੇਮ ਤੇ ਜਿਹੜਾ ਪੈਟਰਨ ਬਣ ਡਿਆ ਸੀ, ਉਹ ਸੀ W pattern. 11:05 ਤੇ ਇਹ W pattern complete ਹੁੰਦਾ 11:05 ਤੇ। ਲਾਈਨ ਵਾਲਾ ਚਾਰਟ ਕਰਕੇ ਦੇਖ ਲਓ, W pattern ਬਹੁਤ ਸੋਹਣਾ, ਠੀਕ ਹੈ। ਤੇ ਕੇਵਲ ਦੇਖੋ ਇਹ ਦੋ ਚੀਜ਼ਾਂ ਨਹੀਂ ਦੇਖੀਆਂ, ਇਸ ਤੋਂ ਇਲਾਵਾ 1 ਘੰਟੇ ਦੇ ਟਾਈਮ ਫਰੇਮ ਤੇ ਹੈਮਰ ਬਣ ਡਿਆ ਸੀ ਤੇ 11 ਵਜੇ ਦੇਖੋ ਆਪਣੀ ਐਂਟਰੀ ਹੁੰਦੀ ਆ, 15 ਮਿੰਟ ਰਹਿ ਗਏ ਸੀ ਤੇ ਇਸ ਹੈਮਰ ਨੂੰ ਬਣਨ ਦੇ ਵਿੱਚ। ਪਰ 5 ਮਿੰਟ ਵਾਲਾ ਤੇ 15 ਮਿੰਟ ਵਾਲਾ ਕਲੀਅਰ ਆਪਾਂ ਨੂੰ ਦੱਸਣ ਡਿਆ ਸੀ ਕਿ ਨਿਫਟੀ ਉੱਤੇ ਜਾ ਸਕਦੀ ਹੈ ਤੇ 1 ਘੰਟੇ ਵਾਲਾ ਵੀ ਜਿਹੜਾ ਉਹ ਦੂਰ ਨਹੀਂ ਸੀ, ਉਹ ਵੀ 15 ਮਿੰਟਾਂ ਬਾਅਦ ਹੈਮਰ ਬਣਨੀ ਵਾਲਾ ਸੀ। ਸੋ ਇਸ ਕਰਕੇ ਮਲਟੀ ਕਨਫਰਮੇਸ਼ਨ ਵਾਲੀ ਆਪਾਂ ਇਹ ਟ੍ਰੇਡ ਕੀਤੀ ਸੀ ਤੇ ਇਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋਇਆ। ਸੋ ਹੁਣ ਆਪਾਂ ਗੱਲ ਕਰਦੇ ਹਾਂ 15 ਦਸੰਬਰ ਦੀ, ਯਾਨੀ ਕਿ ਸੋਮਵਾਰ ਦੀ। ਸੋਮਵਾਰ ਨੂੰ ਕੀ ਹੋ ਸਕਦਾ ਨਿਫਟੀ ਦੇ ਵਿੱਚ? ਤੇ ਸਭ ਤੋਂ ਪਹਿਲਾਂ ਤਾਂ ਦੇਖੋ ਆਪਾਂ ਵੀਕਲੀ ਟਾਈਮ ਫਰੇਮ ਐਨਾਲਿਸਿਸ ਕਰ ਲਈਏ, ਵੀਕਲੀ ਟਾਈਮ ਫਰੇਮ ਤੇ ਦੇਖੀਏ ਕਿ ਨਿਫਟੀ ਦੇ ਵਿੱਚ ਕੀ ਹੋ ਸਕਦਾ ਹੈ। ਸੋ ਦੇਖੋ ਵੀਕਲੀ ਟਾਈਮ ਫਰੇਮ ਤੇ ਨਿਫਟੀ ਨੇ ਸਪੋਰਟ ਲਿਆ ਹੈ, ਵੀਕਲੀ ਸਪੋਰਟ 25741 ਜਿਹੜਾ ਸੀ ਇਹ ਸਪੋਰਟ ਵੀਕਲੀ ਹੈ। ਕਿਉਂ ਵੀਕਲੀ? ਇੱਧਰ ਦੇਖੋ ਧਿਆਨ ਨਾਲ, ਆ ਜਿਹੜਾ ਕੈਂਡਲ ਹੈ ਇਹਨੇ ਇਹਨੂੰ ਟੱਚ ਕਰਕੇ ਟੱਚ ਕੀਤਾ ਸੀ, ਠੀਕ ਹੈ। ਉਸ ਤੋਂ ਬਾਅਦ ਆ ਜਿਹੜਾ ਕੈਂਡਲ ਸੀ ਇਹਨੇ ਇਹਨੂੰ ਟੱਚ ਕੀਤਾ, ਫਿਰ ਐਸ ਕੈਂਡਲ ਨੇ ਇਹਨੂੰ ਟੱਚ ਕੀਤਾ, ਫਿਰ ਇਹਨੇ ਟੱਚ ਕੀਤਾ ਤੇ ਫਿਰ ਆ ਹੁਣ ਪੰਜਵੀਂ ਵਾਰ ਬਹੁਤ ਮਜ਼ਬੂਤ ਸੀ। ਸੋ ਇਸ ਮਜ਼ਬੂਤ ਸਪੋਰਟ ਦੇ ਉੱਤੇ ਆ ਜਿਹੜਾ ਕੈਂਡਲ ਬਣਿਆ ਆ, ਇਹ ਬਣਿਆ ਹੈ ਹੈਮਰ, ਵੀਕਲੀ ਟਾਈਮ ਫਰੇਮ ਤੇ ਹੈਮਰ। ਤੇ ਉਹਦੇ ਨਾਲ ਨਾਲ ਇੱਕ ਹੋਰ ਚੀਜ਼ ਆਪਾਂ ਦੇਖਦੇ ਹਾਂ, ਆ ਜਿਹੜਾ ਲੋ ਆ, ਜਿਹੜੀ ਇੱਥੋਂ ਦੇਖੋ ਪਹਿਲੀ ਬਾਇੰਗ ਆਈ ਆ, ਪਹਿਲੇ ਲੋ ਨੂੰ ਜੇ ਦੂਜੇ ਲੋ ਦੇ ਨਾਲ ਆਪਾਂ ਕਨੈਕਟ ਕਰਦੇ ਹਾਂ, ਇੱਕ ਟ੍ਰੈਂਡ ਲਾਈਨ ਬਣਦੀ ਆ ਅਪ ਟ੍ਰੈਂਡ ਦੀ, ਠੀਕ ਹੈ, ਅਪ ਟ੍ਰੈਂਡ ਦੀ। ਸੋ ਇਹਦਾ ਮਤਲਬ ਕੀ ਆ ਕਿ ਨਿਫਟੀ ਅਗਲੇ ਹਫਤੇ ਉੱਤੇ ਜਾ ਸਕਦੀ ਹੈ, ਉੱਤੇ ਜਾ ਸਕਦੀ ਹੈ। ਪਰ ਆ ਜਿਹੜਾ ਦੇਖੋ ਹੈਮਰ ਦਾ ਹਾਈ ਆ, ਹੈਮਰ ਦਾ ਹਾਈ ਆਪਾਂ ਜੇ ਦੇਖਦੇ ਹਾਂ 26,178.70, ਯਾਨੀ ਕਿ 26,000 ਤੁਸੀਂ 180 ਲਾ ਕੇ ਚੱਲੋ, 26,180 ਜੇ ਕ੍ਰਾਸ ਕਰਦੀ ਆ, ਸੋ ਫਿਰ ਇਹ ਜਿਹੜਾ ਹੈਮਰ ਆਪਣਾ ਐਕਟੀਵੇਟ ਹੋ ਜਾਊਗਾ। ਤੇ ਜੇ ਜਦੋਂ ਇਹ ਹੈਮਰ ਐਕਟੀਵੇਟ ਹੋ ਗਿਆ, ਸੋ ਉਸ ਤੋਂ ਬਾਅਦ ਨਿਫਟੀ ਉੱਤੇ ਜਾ ਸਕਦੀ ਆ, ਸੋ ਅਗਲੇ ਹਫਤੇ ਨਿਫਟੀ ਦੇ ਉੱਤੇ ਜਾਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਆ, ਥੱਲੇ ਆਉਣ ਦੀ ਜਿਹੜੀ ਸੰਭਾਵਨਾ ਉਹ ਘੱਟ ਆ। ਇਹ ਤਾਂ ਹੋ ਗਿਆ ਦੇਖੋ ਆਪਣਾ ਵੀਕਲੀ ਟਾਈਮ ਫਰੇਮ ਐਨਾਲਿਸਿਸ। ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ ਹਫਤੇ ਦਾ ਜਿਹੜਾ ਦੇਖੋ ਵੀਕਲੀ ਟਾਈਮ ਫਰੇਮ ਐਨਾਲਿਸਿਸ ਸੀ, ਹੈਂਗਿੰਗ ਮੈਨ ਬਣਿਆ ਸੀ, ਟੌਪ ਤੇ ਬਣਿਆ ਸੀ ਤੇ ਆਪਾਂ ਕਿਹਾ ਸੀ ਕਿ ਥੱਲੇ ਆ ਸਕਦੀ ਹੈ ਤੇ ਪੂਰੇ ਹਫਤੇ ਆਪਾਂ ਨੂੰ ਥੱਲੇ ਦੇ ਹੀ ਮੂਵ ਦੇਖਣ ਨੂੰ ਮਿਲੇ ਆ। ਜੇ ਆਖਰੀ 2 ਦਿਨ ਆਪਾਂ ਛੱਡ ਦਈਏ, ਕੱਲ ਦਾ ਇੱਕ ਦਿਨ ਨਿਫਟੀ ਉੱਤੇ ਆਈ ਆ ਤੇ ਇੱਕ ਅੱਜ ਦਾ ਦਿਨ, ਸੋ 3 ਦਿਨ ਦੇਖੋ ਨਿਫਟੀ ਥੱਲੇ ਹੀ ਗਈ ਆ। ਸੋ ਵੀਕਲੀ ਟਾਈਮ ਫਰੇਮ ਐਨਾਲਿਸਿਸ ਦਾ ਇਹ ਫਾਇਦਾ ਹੁੰਦਾ, ਆਪਾਂ ਨੂੰ ਡਾਇਰੈਕਸ਼ਨ ਕਲੀਅਰ ਹੋ ਜਾਂਦੀ ਹੈ। ਜਿਵੇਂ ਕਿ ਦੇਖੋ ਇਸ ਹਫਤੇ ਦੇ ਵਿੱਚ ਹੋਇਆ, ਹੁਣ ਅਗਲੇ ਹਫਤੇ ਦੇ ਵਿੱਚ ਦੇਖੋ ਨਿਫਟੀ ਦੇ ਉੱਤੇ ਜਾਣ ਦੀ ਸੰਭਾਵਨਾ ਹੈ ਕਿਉਂਕਿ ਵੀਕਲੀ ਟਾਈਮ ਫਰੇਮ ਤੇ ਪੋਜ਼ਿਟਿਵ ਕੈਂਡਲ ਬਣਿਆ। ਸੋ ਉਹਦੇ ਮੁਤਾਬਕ ਹੀ ਆਪਾਂ ਟ੍ਰੇਡ ਫਿਰ ਪਲਾਨ ਕਰਦੇ ਹਾਂ। ਸੋ ਸਭ ਤੋਂ ਪਹਿਲੀ ਦੇਖੋ ਪਲਾਨ ਆਪਣਾ ਕੀ ਹੈ। ਪਲਾਨ ਨੰਬਰ 1 ਇਹ ਆ ਉੱਤੇ ਦਾ। ਸੋ 25997 ਹੁਣ ਆਪਣਾ ਆ ਸਪੋਰਟ 25997। 25997 ਦੇ ਕੋਲ ਆ ਕੇ ਜੇ ਕੋਈ 15 ਮਿੰਟ ਟਾਈਮ ਫਰੇਮ ਤੇ ਹੈਮਰ ਬਣਦਾ ਆ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ। ਪਹਿਲਾ ਪਲਾਨ ਟ੍ਰੈਂਡ ਦੇ ਨਾਲ। ਦੂਜਾ ਪਲਾਨ ਦੇਖੋ 26100, 26100 ਦੇ ਕੋਲ ਆ ਕੇ ਜੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਆ। ਮਲਟੀ ਟਾਈਮ ਫਰੇਮ ਬਾਰੇ ਦੇਖੋ ਵੀਡੀਓ ਪਾਈ ਹੋਈ ਹੈ, ਇੱਕ ਵੀਰ ਨੇ ਪੁੱਛਿਆ ਸੀ ਪਿਛਲੀ ਵੀਡੀਓ ਦੇ ਥੱਲੇ ਕਿ ਮਲਟੀ ਟਾਈਮ ਫਰੇਮ ਤੇ ਵੀਡੀਓ ਪਾਓ। ਸਾਰੀਆਂ ਵੀਡੀਓ ਪਾਈਆਂ ਹੋਈਆਂ ਲਰਨਿੰਗ ਵਾਲੀਆਂ YouTube ਤੇ। ਤੁਸੀਂ ਆਪਣੇ ਚੈਨਲ ਤੇ ਜਾ ਕੇ ਆਪਸ਼ਨ ਟ੍ਰੇਡਿੰਗ ਨਾਮ ਤੇ ਇੱਕ ਪਲੇਲਿਸਟ ਆ, ਉਸ ਪਲੇਲਿਸਟ ਦੇ ਵਿੱਚੋਂ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ 1 ਬਾਈ 1। ਸੋ 26100 ਦੇ ਕੋਲ ਜਾ ਕੇ ਜੇ ਕੋਈ 15 ਮਿੰਟ ਦਾ ਸ਼ੂਟਿੰਗ ਸਟਾਰ, ਸੌਰੀ 15 ਮਿੰਟ ਦਾ ਸ਼ੂਟਿੰਗ ਸਟਾਰ, 30 ਮਿੰਟ ਦਾ, 1 ਘੰਟੇ ਦਾ ਤੇ 5 ਮਿੰਟ ਦੇ ਟਾਈਮ ਫਰੇਮ ਤੇ ਕੋਈ ਐਮ ਪੈਟਰਨ, ਯਾਨੀ ਕਿ ਜਿਹੜੇ ਚਾਰ ਟਾਈਮ ਫਰੇਮ ਹੈ ਨਾ, 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਇਹਨਾਂ ਚਾਰਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ 26100 ਦੇ ਕੋਲ, ਸੋ ਫਿਰ ਨਿਫਟੀ ਥੱਲੇ ਆ ਸਕਦੀ ਹੈ। ਉਸੇ ਤਰ੍ਹਾਂ ਤੀਜਾ ਪਲਾਨ ਆਪਣਾ ਇਹ ਆ 26151, ਇਹ ਵੀ ਬਹੁਤ ਮਜ਼ਬੂਤ ਰੈਜ਼ਿਸਟੈਂਸ ਆ ਤੇ ਇਹਦੇ ਕੋਲ ਵੀ ਜੇ multi time frame 5 minute, 15 minute, 30 minute ਤੇ 1 ਘੰਟਾ, ਇਹਨਾਂ ਚਾਰਾਂ ਟਾਈਮ ਫਰੇਮ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਇਹਦੇ ਕੋਲੋਂ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਦੇ, ਫਿਰ ਨਿਫਟੀ ਥੱਲੇ ਆ ਸਕਦੀ ਹੈ। ਹੁਣ ਦੇਖੋ ਇੱਥੇ ਮੈਂ ਕੇਵਲ ਹੈਮਰ ਦੀ ਗੱਲ ਕਰਨ ਡਿਆ ਤੇ ਇੱਥੇ ਮੈਂ ਮਲਟੀ ਟਾਈਮ ਫਰੇਮ ਦੀ ਤੇ ਇੱਥੇ ਵੀ ਮੈਂ ਮਲਟੀ ਟਾਈਮ ਫਰੇਮ ਦੀ, ਇਦਾਂ ਕਿਉਂ? ਜਿੱਦਾਂ ਦੇਖੋ ਆਪਾਂ ਤੁਹਾਨੂੰ ਦੱਸਿਆ ਵੀਕਲੀ ਟਾਈਮ ਫਰੇਮ ਤੇ ਅਗਲੇ ਹਫਤੇ ਨਿਫਟੀ ਉੱਤੇ ਜਾ ਸਕਦੀ ਹੈ, ਅਪ ਟ੍ਰੈਂਡ ਹੈ ਨਿਫਟੀ ਦੇ ਵਿੱਚ ਹੁਣ, ਠੀਕ ਹੈ। ਟ੍ਰੈਂਡ ਦੇ ਨਾਲ ਜਦੋਂ ਆਪਾਂ ਟ੍ਰੇਡ ਕਰਨੀ, ਆਪਾਂ ਨੂੰ ਨਾਰਮਲ ਕੈਂਡਲਸਟਿਕ ਪੈਟਰਨ ਚਾਹੀਦੀ ਹੈ। 15 ਮਿੰਟ ਦਾ ਹੈਮਰ ਹੋ ਗਿਆ, 5 ਮਿੰਟ ਦਾ ਡਬਲਿਊ ਪੈਟਰਨ ਚੱਲ ਜੂਗਾ। ਹੁਣ ਜਦੋਂ ਟ੍ਰੈਂਡ ਦੇ ਖਿਲਾਫ ਕਰਨੀ, ਉਦੋਂ ਮਲਟੀਪਲ ਕਨਫਰਮੇਸ਼ਨ ਚਾਹੀਦੀ ਹੈ। ਇਸੇ ਕਰਕੇ ਟ੍ਰੈਂਡ ਦੇ ਖਿਲਾਫ ਜਦੋਂ ਵੀ ਟ੍ਰੇਡ ਕਰਨੀ ਹੈ, ਮਲਟੀ ਟਾਈਮ ਫਰੇਮ ਤੇ ਕੈਂਡਲਸਟਿਕ ਪੈਟਰਨ ਬਣੇ ਹੋਣੇ ਚਾਹੀਦੇ ਆ ਉਸ ਡਾਇਰੈਕਸ਼ਨ ਦੇ, ਠੀਕ ਹੈ। ਸੋ ਇਹ ਕਲੀਅਰ ਹੋ ਗਿਆ। ਸੋ ਇਹ ਆਪਣੇ ਤਿੰਨ ਪਲਾਨ ਨੇ ਤੇ ਇਹ ਨੋਟ ਡਾਊਨ ਕਰ ਲਓ ਆਪਣੇ ਸਪੋਰਟ ਰੈਜ਼ਿਸਟੈਂਸ। 25997 ਸਪੋਰਟ ਆ, 26100 ਰੈਜ਼ਿਸਟੈਂਸ ਆ, 26151 ਇਹ ਵੀ ਆਪਣਾ ਰੈਜ਼ਿਸਟੈਂਸ ਆ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।